ਈਡਨ ਗਾਰਡਨ ਵਿੱਚ ਖੇਡੇ ਗਏ ਮੈਚ ਵਿੱਚ ਕੋਲਕਾਤਾ ਨਾਈਟ ਰਾਈਡਰਜ਼ ਨੇ ਸਨਰਾਈਜ਼ਰਸ ਹੈਦਰਾਬਾਦ ਨੂੰ ਅੱਸੀ ਦੌੜਾਂ ਨਾਲ ਹਰਾਇਆ। ਦੌੜਾਂ ਦੇ ਮਾਮਲੇ ਵਿੱਚ ਇਹ ਹੈਦਰਾਬਾਦ ਦੀ ਸਭ ਤੋਂ ਵੱਡੀ ਹਾਰ ਹੈ। ਪਹਿਲਾਂ ਬੱਲੇਬਾਜ਼ੀ ਕਰਦਿਆਂ ਕੋਲਕਾਤਾ ਨਾਈਟ ਰਾਈਡਰਜ਼ ਨੇ ਵੀਹ ਓਵਰਾਂ ਵਿੱਚ ਛੇ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਦੌੜਾਂ ਬਣਾਈਆਂ, ਜਿਸ ਦੇ ਜਵਾਬ ਵਿੱਚ ਸਨਰਾਈਜ਼ਰਸ ਹੈਦਰਾਬਾਦ ਦੀ ਟੀਮ ਸੋਲਾਂ ਦਸ਼ਮਲਵ ਚਾਰ ਓਵਰਾਂ ਵਿੱਚ ਸਿਰਫ ਇੱਕ ਸੌ ਵੀਹ ਦੌੜਾਂ ਹੀ ਬਣਾ ਸਕੀ। ਦੋ ਸੌ ਇੱਕ ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਸਨਰਾਈਜ਼ਰਸ ਹੈਦਰਾਬਾਦ ਦੀ ਸ਼ੁਰੂਆਤ ਵੀ ਮਾੜੀ ਰਹੀ। ਅਭਿਸ਼ੇਕ ਤੇ ਹੈਡ ਦੋ ਓਵਰਾਂ ਦੇ ਅੰਦਰ ਹੀ ਪੈਵਿਲੀਅਨ ਵਾਪਸ ਪਰਤ ਗਏ। ਹੈਡ ਨੇ ਚਾਰ ਦੌੜਾਂ ਤੇ ਅਭਿਸ਼ੇਕ ਨੇ ਦੋ ਦੌੜਾਂ ਬਣਾਈਆਂ। ਇਸ਼ਾਨ ਕਿਸ਼ਨ ਦੋ ਦੌੜਾਂ ਬਣਾ ਕੇ ਆਊਟ ਹੋ ਗਏ ਤੇ ਨਿਤਿਸ਼ ਕੁਮਾਰ ਰੈੱਡੀ ਉੱਨੀ ਦੌੜਾਂ ਬਣਾ ਕੇ ਆਊਟ ਹੋ ਗਏ। ਕਮਿੰਦੂ ਮੈਂਡਿਸ ਸਤਾਈ ਦੌੜਾਂ ਬਣਾ ਕੇ ਆਊਟ ਹੋ ਗਏ ਤੇ ਅਨਿਕੇਤ ਵਰਮਾ ਛੇ ਦੌੜਾਂ ਬਣਾ ਕੇ ਆਊਟ ਹੋਏ। ਹੈਨਰਿਕ ਕਲਾਸੇਨ ਨੇ ਇੱਕੀ ਗੇਂਦਾਂ ਵਿੱਚ ਤੇਤੀ ਦੌੜਾਂ ਬਣਾਈਆਂ। ਕੋਲਕਾਤਾ ਨਾਈਟ ਰਾਈਡਰਜ਼ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੀਹ ਓਵਰਾਂ ਵਿੱਚ ਪੰਜ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਦੌੜਾਂ ਬਣਾਈਆਂ। ਟੀਮ ਵੱਲੋਂ ਵੈਂਕਟੇਸ਼ ਅਈਅਰ ਨੇ ਸਭ ਤੋਂ ਵੱਧ ਸੱਠ ਦੌੜਾਂ ਬਣਾਈਆਂ। ਪਹਿਲਾਂ ਬੱਲੇਬਾਜ਼ੀ ਕਰਨ ਆਈ ਕੋਲਕਾਤਾ ਨਾਈਟ ਰਾਈਡਰਜ਼ ਦੀ ਸ਼ੁਰੂਆਤ ਬਹੁਤ ਮਾੜੀ ਰਹੀ। ਟੀਮ ਨੇ ਸੋਲਾਂ ਦੌੜਾਂ ਦੇ ਅੰਦਰ ਦੋਵੇਂ ਸ਼ੁਰੂਆਤੀ ਬੱਲੇਬਾਜ਼ਾਂ ਦੀਆਂ ਵਿਕਟਾਂ ਗਵਾ ਦਿੱਤੀਆਂ। ਕੁਇੰਟਨ ਡੀ ਕੌਕ ਇੱਕ ਤੇ ਨਾਰਾਇਣ ਸੱਤ ਦੌੜਾਂ ਬਣਾ ਕੇ ਆਊਟ ਹੋਏ। ਇਸ ਤੋਂ ਬਾਅਦ ਅਜਿੰਕਿਆ ਰਹਾਣੇ ਤੇ ਰਘੁਵੰਸ਼ੀ ਵਿਚਕਾਰ ਇਕਿਆਸੀ ਦੌੜਾਂ ਦੀ ਸਾਂਝੇਦਾਰੀ ਹੋਈ। ਰਹਾਣੇ ਸਤਾਈ ਗੇਂਦਾਂ ਵਿੱਚ ਅਠੱਤੀ ਦੌੜਾਂ ਬਣਾ ਕੇ ਪੈਵਿਲੀਅਨ ਪਰਤ ਗਏ। ਅੰਗਕ੍ਰਿਸ਼ ਰਘੁਵੰਸ਼ੀ ਬੱਤੀ ਗੇਂਦਾਂ ਵਿੱਚ ਪੰਜਾਹ ਦੌੜਾਂ ਬਣਾ ਕੇ ਵਾਪਸ ਪਰਤੇ। ਵੈਂਕਟੇਸ਼ ਅਈਅਰ ਨੇ ਉਨੱਤੀ ਗੇਂਦਾਂ ਵਿੱਚ ਸੱਠ ਦੌੜਾਂ ਬਣਾਈਆਂ।